ਸਾਹਿਬ ਜੀ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਕਰ ਕੇ ਗੋਲੇ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤੇ ਉਦਰ ਹੈ, ਸੁਣਤੇ ਉਦਰ ਹੈ, ਵਿਨਸਹਿ ਪਾਪ ਕਨੇਰੇ। ਤਿਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਤਾ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ। ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਪਰਿਪੂਰਨ ਪਰਮਾਤਮਾ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਕੱਲ ਰੋਜ਼ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੇ ਸ਼ਹਾਦਤ ਦੇ ਦਿਹਾੜੇ ਨੂੰ ਨਾਨਕ ਨਾਮ ਲੇਵਾ ਸੰਗਤਾਂ ਨੇ ਰਲ ਮਿਲ ਕੇ ਆਪੋ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਆ। ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ, ਗੁਰਪੁਰਬ ਸ਼ਹੀਦੀ ਦਿਹਾੜੇ ਇਹ ਜੀਵਨ ਦੇ ਵਿੱਚ ਅਨੇਕਾਂ ਹੀ ਸਾਡੇ ਬਤੀਤ ਹੋ ਰਹੇ ਆ, ਪਰ ਗੁਰਮੁਖੋ ਅਸੀਂ ਮਨਾ ਤੇ ਰਹੇ ਆ, ਅਸੀਂ ਮੰਨ ਨਹੀਂ ਰਹੇ। ਮਨਾ ਲੈਣਾ ਸੌਖਾ, ਮੰਨਣਾ ਬਹੁਤ ਔਖਾ। ਜੋ ਸਿੱਖਿਆ ਸਾਡੇ ਸਤਿਗੁਰਾਂ ਨੇ ਤਵੀਆਂ ਤੇ ਬੈਠ ਦੇਗਾਂ 'ਚ ਉਬਾਲੇ ਖਾ ਕੇ ਨਰੋਲ ਸਾਡੇ ਤੱਕ ਪਹੁੰਚਦੀ ਕੀਤੀ, ਉਸ ਸਿੱਖਿਆ ਨੂੰ, ਉਸ ਧੁਰਕੀ ਬਾਣੀ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਧਾਰਨ ਹੀ ਨਹੀਂ ਕਰ ਰਹੇ, ਮੰਨ ਹੀ ਨਹੀਂ ਰਹੇ ਉਹਨਾਂ ਨੂੰ। ਤੇ ਉੱਪਰੋਂ ਦੋਸ਼ ਵੀ ਅਸੀਂ ਸਤਿਗੁਰਾਂ ਤੇ ਲਾ ਰਹੇ ਹਾਂ, ਗੁਰੂ ਮੁਰਸ਼ਿਦ ਰੱਬ ਸਾਡੀਆਂ ਬੇਨਤੀਆਂ ਨਹੀਂ ਸੁਣਦਾ। ਗੁਰਮੁਖੋ, ਗੁਰੂ ਮੁਰਸ਼ਿਦ ਤੇ ਹਰ ਸਮੇਂ ਦਿਆਲਤਾ ਦੇ ਘਰ ਵਿੱਚ ਆ। ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉਂ ਹੋਏ? ਸਤਿਗੁਰੂ ਤੇ ਸਾਰਿਆਂ ਦਾ ਭਲਾ ਲੋਚਦੇ ਆ, ਬੈਰੀ ਦੁਸ਼ਮਣ ਨੂੰ ਵੀ ਆਪਣੇ ਕਲਾਵੇ ਵਿੱਚ ਲੈਂਦੇ ਆ, ਪਰ ਦੋਸ਼ ਆਪਣੇ ਵਿੱਚ ਆ, ਘਾਟ ਆਪਣੇ ਵਿੱਚ ਆ। ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ। ਜਦੋਂ ਸਿੱਖਣ ਵਾਲਿਆਂ 'ਚ ਘਾਟ ਹੋਵੇ ਨਾ, ਤੇ ਪੂਰਨ ਗੁਰੂ ਦੱਸੋ ਗੁਰਮੁਖੋ ਕਰੇ ਵੀ ਤੇ ਫਿਰ ਕੀ ਕਰੇ? ਜਦੋਂ ਆਪਾਂ ਆਪਣੇ ਜੀਵਨ ਨੂੰ ਸਵਾਰਨਾ ਨਹੀਂ ਚਾਹੁੰਦੇ, ਫਿਰ ਗੁਰੂ ਮੁਰਸ਼ਿਦ ਦੱਸੋ ਗੁਰਮੁਖੋ, ਬਾਰੰਬਾਰ ਸਾਨੂੰ ਕਹਿ ਕੇ ਸਮਝਾ ਕੇ ਬਾਣੀ ਅੰਦਰ ਫਰਮਾਨ ਕਰਕੇ ਇਤਿਹਾਸ ਦੇ ਪੂਰਨਿਆਂ 'ਚ ਸਾਨੂੰ ਸਮਝਾਉਂਦੇ ਆ, ਪਰ ਮਨੁੱਖ ਆਪਣਾ ਜੀਵਨ ਜਿਉਂਦਾ ਤਿਉਂ ਉਵੇਂ ਹੀ ਗੁਰਮੁਖ ਲੰਘਾਉਂਦਾ। ਬਹੁਤ ਘੱਟ ਜਗਿਆਸੂ ਆ। ਕੋਟ ਮਦੇ ਕੋਈ ਵਿਰਲਾ ਸੇਵਕ, ਕਰੋੜਾਂ ਦੇ ਅੰਦਰ ਕੋਈ ਇੱਕ ਅੱਧ ਸੇਵਕ ਆ ਗੁਰਮੁਖੋ ਜਿਹੜਾ ਉਹਦਾ ਕਿਹਾ ਹੋਇਆ ਮੰਨ ਕੇ ਤੇ ਜੀਵਨ ਤਬਦੀਲ ਕਰਦਾ। ਆਓ ਆਪਾਂ ਵੀ ਯਤਨ ਕਰੀਏ ਆਪਣੇ ਜੀਵਨ ਨੂੰ ਬਦਲਣ ਦੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਦਾ ਸਦਕਾ ਪਿਛਲੇ ਦਿਨੀ ਆਪਾਂ ਰਾਗ ਆਸਾ ਦੇ ਅੰਦਰ ਲੜੀਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਦੀ ਵਿਚਾਰ ਕਰਦੇ ਆਂ। ਬਾਰਾਂ ਸ਼ਬਦ ਸੰਪੂਰਨ ਕੀਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ। ਅੱਜ ਆਪਾਂ ਤੇਰ੍ਹਵਾਂ ਸ਼ਬਦ ਰਲ ਮਿਲ ਕੇ ਸਾਂਝਾ ਕਰਨ ਜਾ ਰਹੇ ਹਾਂ, ਜੋ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ ਤਿੰਨ ਸੌ ਚੁਹੱਤਰ ਦੇ ਉੱਪਰ ਗੁਰਮੁਖੋ ਸ਼ਬਦ ਸੁਭਾਈਮਾਨ। ਆਓ ਇਸ ਦਾ ਸਰਲੇਖ, ਫਿਰ ਇਸ ਦੇ ਰਹਾਉ ਦੇ ਬੰਦ ਨੂੰ ਆਪਾਂ ਰਲ ਮਿਲ ਕੇ ਸਾਂਝਾ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਜਣੇ ਕਰਿਓ ਰਸਨਾ ਪਵਿੱਤਰ ਕਲਗੀਧਰ ਦਸ਼ਮੇਸ਼ ਪਿਤਾ ਮਾਲਕ ਜੀਆਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਸਾਰੇ ਜਣੇ ਪਿਆਰ ਅਦਬ ਸਹਿਤ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾ, ਇੱਕ ਤੁਕੇ ਦੋ। ਇਹ ਇਸ ਸ਼ਬਦ ਦਾ ਸਰਲੇਖ ਆ ਜੀ। ਆਸਾ ਰਾਗ ਦੇ ਅੰਦਰ ਲੜੀਵਾਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੀ ਰਸਨਾ ਤੋਂ ਇਹ ਤੇਰ੍ਹਵਾਂ ਸ਼ਬਦ ਆ। ਇੱਕ ਤੁਕੇ ਇਸ ਪਾਵਨ ਪਵਿੱਤਰ ਸ਼ਬਦ ਦੇ ਗੁਰਮੁਖੋ ਜਿਹੜੇ ਬੰਦ ਆ, ਉਹ ਦਾਤਾਰ ਜੀਆਂ ਨੇ ਇੱਕ ਤੁਕੇ ਦੋ ਬਖਸ਼ਿਆ, ਭਾਵ ਦੋ ਸ਼ਬਦ ਨੇ ਜਿਹੜੇ ਇੱਕ ਤੁਕੇ ਆ। ਪੰਜ ਬੰਦ ਆ ਇਸ ਪਾਵਨ ਪਵਿੱਤਰ ਸ਼ਬਦ ਦੇ ਤੇ ਰਹਿਮਤਾਂ ਦੇ ਦਾਤੇ ਇਸ ਪਾਵਨ ਪਵਿੱਤਰ ਸ਼ਬਦ ਦਾ ਰਹਾਉ ਦਾ ਬੰਦ ਬਖਸ਼ਿਸ਼ ਕਰਦੇ ਆ। ਜੀਵਤ ਮੂਏ ਮੂਏ ਸੇ ਜੀਵੇ, ਜੀਵਤ ਮੂਏ। ਹੇ ਗੁਰਮੁਖੋ, ਜਿਹੜੇ ਮਨੁੱਖ ਮਾਇਆ ਦੇ ਮਾਣ ਦੇ ਵਿੱਚ ਮਸਤ ਰਹਿੰਦੇ ਆ, ਉਹ ਆਤਮਿਕ ਮੌਤੇ ਮਰ ਜਾਂਦੇ, ਉਹਨਾਂ ਅੰਦਰ ਇਨਸਾਨੀ ਜਿਹੜੇ ਗੁਣ ਆ ਉਹ ਗੁਰਮੁਖੋ ਖਤਮ ਹੋ ਜਾਂਦੇ ਆ। ਤੇ ਕੱਲ ਸੰਧਿਆ ਦੇ ਦੀਵਾਨ ਦੇ ਅੰਦਰ ਵੀ ਬੇਨਤੀ ਕੀਤੀ, ਜਹਾਂਗੀਰ ਅਹਿਮਦ ਸਰਹੰਦੀ, ਚੰਦੂ ਜਲਾਦ, ਕਾਜੀ ਮੁਲਾਣੇ, ਅੰਦਰੋਂ ਇਨਸਾਨੀਅਤ ਖਤਮ ਆ, ਅੰਦਰੋਂ ਮਰੇ ਹੋਏ ਆ, ਬਾਹਰੋਂ ਕੇਵਲ ਸਰੀਰ ਦਿਸਦੇ ਆ। ਤੇ ਬਾਪੂ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਜੀਵਤ ਮੂਏ, ਦਿਸਦੇ ਤੇ ਜਿਉਂਦੇ ਆ, ਪਰ ਮਾਇਆ ਦੇ ਮਾਣ ਅੰਦਰ, ਆਪਣੇ ਅਹੁਦੇ ਦੇ ਮਾਣ ਅੰਦਰ, ਮੈਂ ਐਸ ਅਹੁਦੇ ਤੇ ਆ, ਮੇਰੇ ਅਧੀਨ ਸਾਰੇ ਚੱਲਦੇ ਆ। ਅਹੰਕਾਰ ਅੰਦਰ, ਸ਼ਰਧਾ ਭਾਵਨਾ ਗੁਰਮੁਖੋ ਐ ਸੁੱਕ ਕੇ ਸੜਵਲ ਕੇ ਕੋਲੇ ਹੋ ਚੁੱਕੀ ਆ। ਅੰਦਰ ਭਾਵਨਾ ਨਹੀਂ ਹੈ, ਅੰਦਰ ਸ਼ਰਧਾ ਨਹੀਂ ਹੈ, ਅੰਦਰ ਇਨਸਾਨੀ ਗੁਣ ਨਹੀਂ ਹਨ। ਮੂਏ ਸੇ ਜੀਵੇ, ਇਦੋਂ ਉਲਟ ਜਿਨ੍ਹਾਂ ਨੇ ਆਪਣਾ ਮਨ ਗੁਰੂ ਕੇ ਸ਼ਬਦ ਵਿੱਚ, ਗੁਰੂ ਕੇ ਹੁਕਮ ਵਿੱਚ ਮਾਰ ਦਿੱਤਾ, ਉਹਨਾਂ ਕੋਲ ਆਤਮਿਕ ਜੀਵਨ ਆ। ਉਹਨਾਂ ਦੇ ਕੋਲ ਦੁਨਿਆਵੀ ਧਨ ਪਦਾਰਥ, ਦੁਨਿਆਵੀ ਅਹੁਦੇ ਹੋਣ ਨਾ ਹੋਣ, ਪਰ ਉਹ ਇਨਸਾਨੀਅਤ ਦੀ ਖਾਤਰ ਹਮੇਸ਼ਾ ਤਤਪਰ ਰਹਿੰਦੇ ਆ। ਇਨਸਾਨੀਅਤ ਦੀ ਸੇਵਾ ਵਿੱਚ ਗੁਰਮੁਖੋ ਅੱਠੇ ਪਹਿਰ ਹੁੰਦੇ ਆ। ਤੇ ਸਾਡੇ ਸਤਿਗੁਰਾਂ ਦੇ ਇਸ ਇਤਿਹਾਸ ਦੇ ਵਿੱਚੋਂ ਇਹ ਝਲਕਾਰੇ ਪੈਂਦੇ ਆ। ਜੀਵਤ ਮੂਏ, ਮਾਇਆ ਦਾ ਮਾਣ ਕਰਾਂਗੇ, ਆਤਮਿਕ ਮੌਤ ਹੋਊਗੀ, ਸਰੀਰ ਕੱਲਾ ਜਿਉਂਦਾ ਹੋਊਗਾ। ਮੂਏ ਸੇ ਜੀਵੇ, ਜੇ ਆਪਣਾ ਮਨ ਗੁਰੂ ਕੇ ਸ਼ਬਦ ਵਿੱਚ ਮਾਰ ਦਈਏ ਤੇ ਆਤਮਿਕ ਜੀਵਨ ਬਣ ਜਾਊਗਾ। ਕਾਬਲ ਕੰਧਾਰ ਤੋਂ ਸੰਗਤ ਆਈ ਆ, ਪੜਾਅ ਦਰ ਪੜਾਅ ਕਰਦਿਆਂ ਸ਼੍ਰੀ ਰਾਮਦਾਸਪੁਰ ਸਾਹਿਬ ਦੇ ਨੇੜੇ ਧਰਮਸ਼ਾਲਾ ਦੇ ਵਿੱਚ ਸੰਗਤਾਂ ਨੇ ਉਤਾਰਾ ਕੀਤਾ, ਚਲੋ ਵੀ ਹੁਣ ਆਪਾਂ ਸ਼੍ਰੀ ਦਰਬਾਰ ਸਾਹਿਬ ਇਹਦੇ ਨਜ਼ਦੀਕ ਆ ਗਏ ਆ, ਅੰਮ੍ਰਿਤ ਵੇਲੇ ਉੱਠਾਂਗੇ, ਇਸ਼ਨਾਨ ਪਾਣੀ ਕਰਾਂਗੇ ਤੇ ਗੁਰੂ ਕੇ ਦਰਸ਼ਨ ਦਿਦਾਰਿਆਂ ਨੂੰ ਚਾਲੇ ਮਾਰਾਂਗੇ।
ਪਰ ਸੰਧਿਆ ਤੋਂ ਸਮਾਂ ਉੱਪਰ ਹੋ ਗਿਆ, ਰਾਤਰੀ ਦਾ ਪਹਿਰ ਆਰੰਭ ਹੋਇਆ ਤੇ ਜਾਣੀ ਜਾਣ ਸਤਿਗੁਰੂ ਸੱਚੇ ਪਾਤਸ਼ਾਹ ਮਾਲਕ ਜੀਆਂ ਨੂੰ ਸਿੱਖ ਨੇ ਆਣ ਸੁਨੇਹਾ ਦਿੱਤਾ, ਮਾਲਕਾ ਬੜੀ ਦੂਰੋਂ ਸੰਗਤ ਆਈ ਆ ਤੇ ਉਹਨਾਂ ਦੀ ਕੋਈ ਟਹਿਲ ਪਾਣੀ। ਤੇ ਰਹਿਮਤਾਂ ਦੇ ਦਾਤੇ ਨੇ ਆਈ ਨਹੀਂ ਕਿ ਫਲਾਨੇ ਨੂੰ ਸੱਦ ਲਿਓ, ਢਮਕਾਨੇ ਨੂੰ ਸੱਦੋ, ਤੁਸੀਂ ਚਲੋ ਕਰੋ ਪ੍ਰਸ਼ਾਦਾ ਪਾਣੀ ਤਿਆਰ। ਨਾ, ਅੱਜ ਕੱਲ੍ਹ ਤੇ ਹੀ ਉਹ ਹੈ ਨਾ, ਮਾਰੋ ਬਾਜ ਵੀ ਫਲਾਨੇ ਨੂੰ ਵੀ ਮਾਰੋ, ਢਮਕਾਨੇ ਨੂੰ ਵੀ ਬਾਜਾਂ ਮਾਰੋ, ਕਰਾਂਗੇ ਫਿਰ ਸੇਵਾ ਕਰਾਂਗੇ। ਤੇ ਗੁਰੂ ਨੇ ਕੀ ਕੀਤਾ? ਧੰਨ ਮਾਤ ਗੰਗਾ ਜੀਆਂ ਨੂੰ ਆਪਣੀ ਮੁਖਾਰਬਿੰਦ ਤੋਂ ਬਚਨ ਕੀਤਾ, ਗੰਗਾ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਚੱਲ ਆਪਾਂ ਸੰਗਤ ਦੀ ਸੇਵਾ ਨਾ ਕਰੀਏ। ਹੁਣ ਇੰਨੀ ਜਲਦੀ ਕੁਛ ਹੋਰ ਤੇ ਨਹੀਂ ਤਿਆਰ ਹੋਣਾ, ਇਉਂ ਕਰੋ ਪ੍ਰਸ਼ਾਦ ਤਿਆਰ ਕਰਦੇ ਆ ਤੇ ਕਿਸੇ ਗੋਲੀ ਨੂੰ, ਕਿਸੇ ਸੇਵਕ ਨੂੰ ਨਹੀਂ ਆਪਾਂ ਆਵਾਜ਼ ਮਾਰਨੀ, ਅੱਜ ਸੇਵਾ ਆਪਾਂ ਖੁਦ ਕਰਾਂਗੇ। ਪ੍ਰਸ਼ਾਦ ਤਿਆਰ ਹੋਇਆ, ਸੀਸ ਤੇ ਚੁੱਕਿਆ ਤੇ ਗੁਰਮੁਖੋ ਜਾ ਕੇ ਸੰਗਤ ਦੀ ਸੇਵਾ ਕੀਤੀ, ਪ੍ਰਸ਼ਾਦ ਛਕਾਇਆ। ਤੇ ਸੰਗਤ ਦੇ ਵਿੱਚ ਜਿਹੜੇ ਬਜ਼ੁਰਗ ਆਪਣੀਆਂ ਲੱਤਾਂ ਖੁਦ ਘੁੱਟਦੇ ਆ, ਬਜ਼ੁਰਗੋ ਤੁਸੀਂ ਆਰਾਮ ਕਰੋ, ਲਿਆਓ ਤੁਹਾਡੇ ਚਰਨਾਂ ਦੀ ਸੇਵਾ ਮੈਂ ਕਰਦਾ, ਮੁੱਠਾ ਜਾਪੀ ਮੈਂ ਕਰਦਾ ਤੁਹਾਡੀ। ਤੇ ਆਪ ਜੀ ਦੇ ਚਰਨਾਂ 'ਚ ਬੜੀ ਵਾਰ ਬੇਨਤੀ ਕਰੀਦੀ ਆ, ਭਾਲ ਕੇ ਦੇਖੋ ਖਾਂ ਅੱਜ ਕੋਈ ਐਸਾ ਗੁਰੂ ਹੈ ਜਿੱਥੇ ਆਪਾਂ ਭੱਜੇ ਫਿਰਦੇ ਆ, ਕੋਈ ਇੱਕ ਲੱਭਿਓ। ਕਿਉਂ ਅਧੂਰਿਆਂ ਵਿੱਚ ਗੁਣ ਹੀ ਨਹੀਂ ਹੈ, ਉਹ ਆਪਦੀ ਲੱਤਾਂ ਤੇ ਘਟਾ ਸਕਦੇ ਆ, ਸੰਗਤ ਦੀਆਂ ਲੱਤਾਂ ਘੁੱਟਣ ਨੂੰ ਤਿਆਰ ਨਹੀਂ ਹੈ। ਇਹ ਕੇਵਲ ਔਰ ਕੇਵਲ ਸ਼ਹੀਦਾਂ ਦਾ ਸਰਤਾਜ, ਸ਼ਾਂਤੀ ਦਾ ਪੁੰਜ ਆ, ਜਿਹੜਾ ਸੰਗਤ ਦੇ ਚਰਨਾਂ ਦੀ ਸੇਵਾ ਕਰਦਾ। ਤੇ ਇਹ ਨਹੀਂ ਕਹਿੰਦਾ ਵੀ ਮੈਂ ਗੁਰੂ ਅਰਜਨ ਬਈ ਨੌਜਵਾਨਾਂ ਬੜੀ ਸੇਵਾ ਕਰਦਾ ਵੀ ਇੱਥੇ ਹੀ ਰਹਿਣ ਵਾਲਾ। ਹਾਂ ਬਜ਼ੁਰਗੋ, ਮੈਂ ਇਸੇ ਨਗਰ ਦਾ ਰਹਿਣ ਵਾਲਾ। ਬਈ ਗੁਰੂ ਭਲੀ ਕਰਨ, ਬਹੁਤ ਸੇਵਾ ਭਾਵਨਾ ਤੇਰੇ ਅੰਦਰ, ਮੂਏ ਸੇ ਜੀਵੇ। ਤੇ ਗੁਰੂ ਸਾਨੂੰ ਦੱਸਦਾ ਆਪਣੇ ਮਾਣ ਨੂੰ, ਆਪਣੇ ਹੰਕਾਰ ਨੂੰ, ਆਪਣੇ ਅਹੁਦੇ ਨੂੰ ਇੱਕ ਪਾਸੇ ਰੱਖ ਦਿਆ ਕਰ। ਪਰ ਕਮਾਲ ਦੀ ਗੱਲ ਇਹ ਆ, ਅੱਜ ਦਾ ਜੀਵਨ ਐਸਾ ਗੁਰਮੁਖੋ, ਅਸੀਂ ਬਾਣੀ ਪੜ੍ਹਨ ਵਾਲੇ, ਅਸੀਂ ਬਾਣੀ ਸੁਣਨ ਵਾਲੇ, ਅਸੀਂ ਬਾਣੀ ਨੂੰ ਪ੍ਰਚਾਰਨ ਵਾਲੇ ਮਾਣ ਅਹੰਕਾਰ ਦੇ ਵਿੱਚ ਐਨ ਮੱਤੇ ਫਿਰਦੇ ਆ। ਮੈਨੂੰ ਓਏ ਕੁਝ ਓਏ ਤਾਂ ਕਹਿ ਕੇ ਦਿਖਾਵੇ ਕੋਈ, ਆਹ ਹਾਲ ਆ ਸਾਡਾ। ਤੇ ਭਾਲਦੇ ਅਸੀਂ ਗੁਰੂ ਕੀ ਖੁਸ਼ੀ ਆ। ਭਾਈ ਮੈਂ ਮੇਰੀ ਵਿੱਚ ਕਦੇ ਗੁਰੂ ਕੀ ਖੁਸ਼ੀ ਨਹੀਂ ਮਿਲਣੀ। ਪਿਰਥੀ ਚੰਦ ਸੇਵਾ ਤੇ ਕਰਦਾ, ਉਹ ਕਦੇ ਸੇਵਾ ਨਹੀਂ ਕਰਦਾ, ਕਰਦਾ ਸੀ।
ਪਰ ਉਹਦਾ ਹੰਕਾਰ ਹੀ ਉਹਦੀ ਸੇਵਾ ਨੂੰ ਖਾਈ ਜਾਂਦਾ ਸੀ। ਅੰਦਰ ਨਿਮਰਤਾ ਨਹੀਂ ਸੀ, ਅੰਦਰ ਭਾਵਨਾ ਨਹੀਂ ਸੀ। ਇਸ ਕਰਕੇ ਗੁਰਮੁਖੋ ਆਪਾਂ ਪਿਰਥੀਏ ਨਾ ਬਣੀਏ, ਆਪਾਂ ਸੇਵਾ ਭਾਵਨਾ ਰੱਖ ਕੇ ਗੁਰੂ ਚਰਨਾਂ ਤੇ ਭਰੋਸਾ ਰੱਖ ਸੇਵਾ ਕਰੀਏ। ਅੰਮ੍ਰਿਤ ਵੇਲਾ ਹੋਇਆ, ਚਲੋ ਵੀ ਗੁਰੂ ਕੇ ਦਰਸ਼ਨਾਂ ਨੂੰ ਚੱਲੀਏ। ਹੁਣ ਤੇ ਆਪਣੇ ਕੋਲੇ ਗਠੜੀ ਘਰ ਆ, ਸਮਾਨ ਜਮ੍ਹਾਂ ਕਰਾ ਦਈਦਾ ਜਾ ਕੇ। ਉਹਨਾਂ ਸਮੇਂ ਥੋੜ੍ਹਾ ਸੀ ਇਉਂ ਕਰੋ, ਬਾਕੀ ਜਣੇ ਜਾਓ ਵੀ ਇੱਕ ਦੋ ਜਣੇ ਇੱਥੇ ਰੁਕ ਜਾਓ, ਆਪਣੇ ਸਮਾਨ ਦੀ ਰਾਖੀ ਰਹੇ, ਪੋ ਦਰਸ਼ਨ ਕਰਿਆ ਆਵਾਂਗੇ, ਫਿਰ ਉਹ ਚਲੇ ਜਾਣਗੇ। ਤੇ ਰਹਿਮਤਾਂ ਦਾ ਦਾਤਾ ਹੱਥ ਜੋੜ ਕੇ ਕਹਿੰਦਾ, ਸੰਗਤ ਜੀ ਸਮਾਨ ਦੀ ਚਿੰਤਾ, ਜੋੜਿਆਂ ਦੀ ਚਿੰਤਾ ਤੁਸੀਂ ਨਾ ਕਰੋ, ਤੁਸੀਂ ਜਾਓ ਦਰਸ਼ਨ ਕਰੋ, ਤੁਹਾਡੇ ਸਮਾਨ ਦੀ ਰਾਖੀ ਮੈਂ ਬੈਠਦਾ, ਜਿੰਨਾ ਸਮਾਂ ਤੁਸੀਂ ਨਹੀਂ ਆਉਂਦੇ ਮੈਂ ਇੱਥੋਂ ਕਿਤੇ ਨਹੀਂ ਜਾਂਦਾ। ਇਹ ਵੀ ਠੀਕ ਆ ਵੀ ਧੰਨਵਾਦ ਵੀ ਨੌਜਵਾਨਾਂ ਤੇਰਾ, ਅਸੀਂ ਇਕੱਠੇ ਹੀ ਦਰਸ਼ਨ ਕਰ ਲਾਂਗੇ। ਪਰ ਅੱਗੇ ਦਰਸ਼ਨ ਕਰਨ ਵਾਸਤੇ ਪਹੁੰਚੇ ਆ ਤੇ ਤਖਤ ਗੁਰੂ ਤੇ ਜੋੜਿਆਂ 'ਚ ਖਲੋਤਾ, ਤੇ ਤਖਤ ਹੁਣ ਸਭ ਝਾਕਦੇ ਆ ਗੁਰੂ ਦੇ ਦਰਸ਼ਨ ਕਰੀਏ। ਸਾਡਾ ਸਤਿਗੁਰੂ ਤੇ ਇੰਨੀ ਨਿਮਰਤਾ ਵਾਲਾ, ਸਾਡੇ ਸਤਿਗੁਰਾਂ ਦੇ ਅੰਦਰ ਤੇ ਗੁਰਮੁਖ ਰੰਚਕ ਮਾਤਰ ਵੀ ਕੋਈ ਮਾਣ ਨਹੀਂ, ਮੈਂ ਗੁਰੂ ਆ, ਮੈਂ ਗੁਰੂ ਨਾਨਕ ਦੀ ਜੋਤ ਦਾ ਮਾਲਕ ਆ। ਤੇ ਇਹੀਓ ਸਾਡੇ ਸਤਿਗੁਰੂ ਸਾਨੂੰ ਸਿਖਾਉਣਾ ਚਾਹੁੰਦੇ, ਸਿੱਖਾ ਅੰਦਰ ਇਹ ਨਾ ਰੱਖੀ ਮੈਂ ਗੁਰੂ ਕਾ ਸਿੱਖ ਹਾਂ, ਮੈਂ ਭਜਨ ਬੰਦਗੀ ਕਰਨ ਵਾਲਾ ਹਾਂ, ਮੈਂ ਹੀ ਪੁੰਨਦਾਨ ਕਰਦਾ। ਦੇਖੀ ਕਿਤੇ ਮਾਣ ਹੰਕਾਰ ਨਾ ਰੱਖ ਲਈ, ਜੇ ਗੁਰੂ ਨਾਨਕ ਦੇ ਘਰ ਉਹ ਪ੍ਰਵਾਨ ਨੇ ਜਿਨ੍ਹਾਂ ਨੇ ਮੈਂ ਮੇਰੀ ਨੂੰ ਛੱਡਿਆ। ਤੇ ਬਾਬਾ ਬੁੱਢਾ ਜੀਆਂ ਨੂੰ ਸੰਗਤਾਂ ਬੇਨਤੀ ਕਰਦੀਆਂ, ਬਾਬਾ ਜੀ ਤੁਹਾਨੂੰ ਤੇ ਗੁਰੂ ਨਾਨਕ ਜੀਆਂ ਨੇ ਬਚਨ ਕੀਤਾ, ਬੁੱਢਿਆ ਸਾਰੇ ਜੱਗ ਦੀਆਂ ਅੱਖਾਂ ਤੋਂ ਪਰੋਖੇ ਹੋ ਸਕਦਾ, ਬੁੱਢਿਆ ਤੇਰੇ ਤੋਂ ਮੈਂ ਅੱਖੋਂ ਪਰੋਖੇ ਨਹੀਂ ਹੋਊ, ਜਿੱਥੇ ਗੁਰੂ ਨਾਨਕ ਦੀ ਜੋਤ ਹੋ ਤੈਨੂੰ ਪਤਾ ਲੱਗ ਜੂ। ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਮੌਕੇ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਮੌਕੇ ਇਹ ਕਲਾ ਵਰਤੀ। ਤੇ ਬਾਬਾ ਬੁੱਢਾ ਜੀ ਹੁਣ ਜਿਨ੍ਹਾਂ ਨੂੰ ਇਹ ਵਾਰ ਆ, ਜਿਨ੍ਹਾਂ ਦੀ ਗੁਰਮੁਖ ਅਧਿਆਤਮਿਕ ਦੀ ਬੜੀ ਵਿਦਿਆ, ਤੇ ਉਹ ਸੰਗਤ ਨੂੰ ਪੁੱਛਦੇ, ਸੰਗਤ ਜੀ ਤੁਸੀਂ ਆਏ ਹੋ ਤੇ ਤੁਹਾਡਾ ਸਮਾਨ ਉਹ ਤੇ ਜੇ ਅਸੀਂ ਬਾਹਰ ਛੱਡਿਆ, ਉੱਥੇ ਨੌਜਵਾਨ ਹੈ ਇੱਕ, ਕਿੱਦਾਂ ਦਾ, ਇਦਾਂ ਇਦਾਂ ਦਾ ਚਿਹਰਾ ਮੋਹਰਾ। ਸੰਗਤੇ ਉਹ ਕੋਈ ਹੋਰ ਨਹੀਂ, ਉਹ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ। ਤੇ ਸੰਗਤਾਂ ਬਹੁਤ ਹੀ ਭੱਜਦੀਆਂ, ਬਜ਼ੁਰਗ ਇੱਕ ਦੂਜੇ ਤੋਂ ਅੱਗੇ ਬਾਤ ਤੇ ਅਸੀਂ ਗੁਨਾਹ ਕਰ ਲਿਆ, ਆਏ ਅਸੀਂ ਪਾਪ ਲਾਹੁਣ ਸੀ ਤੇ ਗੁਰੂ ਨੂੰ ਜੋੜਿਆਂ 'ਚ ਖੜਾ ਸਾਰੀ ਰਾਤ ਲੱਤਾਂ ਕਟਵਾ, ਅਸੀਂ ਤੇ ਉਦੋਂ ਗੁਨਾਹਗਾਰ ਹੋ ਗਏ। ਨਾਲੇ ਰੋਂਦੇ ਜਾਂਦੇ ਆ, ਜਾ ਚਰਨੀ ਦੇ ਕੇ ਮਹਾਰਾਜ ਬਖਸ਼ੋ ਸਾਨੂੰ। ਸੰਗਤੇ ਕੀ ਹੋਇਆ? ਮਹਾਰਾਜ ਅਸੀਂ ਤੇ ਅਲਪੱਗ ਜੀਵ ਹਾਂ, ਸਾਨੂੰ ਮਤ ਬਹੁਤ ਘੱਟ ਆ। ਮਾਲਕ ਅਸੀਂ ਤੇ ਤੁਹਾਡੇ ਰੂਪ ਨੂੰ ਨਹੀਂ ਜਾਣਦੇ ਸੀ, ਪਰ ਤੁਸੀਂ ਤੇ ਤਰਸ ਕਰਦੇ। ਮਹਾਰਾਜ ਆਏ ਅਸੀਂ ਤੁਹਾਡੀ ਖੁਸ਼ੀ ਲੈਣ, ਤੇ ਮਹਾਰਾਜ ਆ ਤੇ ਉਲਟਾ ਹੋ ਗਿਆ ਕੰਮ। ਤੇ ਉਹ ਨਿਮਰਤਾ ਦੇ ਵਿੱਚ ਇੰਨਾ ਦਾਤਾ, ਤੇ ਉਹ ਕਹਿੰਦਾ ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੈ ਨਾ ਦਿਸੈ ਬਾਹਰਾ ਜੀਓ। ਸੰਗਤੇ ਵੈਰਾਗ ਕਰਨ ਦੀ ਕੋਈ ਜ਼ਰੂਰਤ ਨਹੀਂ। ਬਾਪੂ ਦੀ ਬਾਣੀ ਦਾ ਫੈਸਲਾ ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਉਹ ਸੰਗਤ ਦੇ ਵਿੱਚ ਉਹ ਵਸਦਾ। ਮਤਾ ਜਾਣੋ ਸਾਡੇ ਲੱਤਾਂ ਬਾਹਾਂ ਘੁੱਟਦੀਆਂ, ਮੈਂ ਤੇ ਬਾਪੂ ਨਾਨਕ ਦੀ ਸੇਵਾ ਵਿੱਚ ਆ। ਤੁਹਾਡੇ ਸਾਰਿਆਂ ਦੇ ਅੰਦਰ ਉਹਦੀ ਜੋਤ ਵਰਤਦੀ ਹੈ ਤੇ ਮੈਂ ਜੋਤ ਨੂੰ ਨਮਸਕਾਰਾਂ ਕਰਦਾ। ਸਾਡਾ ਸਤਿਗੁਰੂ ਤੇ ਸਾਨੂੰ ਗੁਰਮੁਖੋ ਆ ਗੁਣ ਦੇ ਰਿਹਾ, ਪਰ ਅੰਦਰ ਝਾਤ ਮਾਰ ਕੇ ਵੇਖੀਏ ਕੀ ਨਿਮਰਤਾ ਦਾ ਗੁਣ, ਕੀ ਮਿੱਠ ਬੋਲੜਾ ਸੁਭਾਅ ਸਾਡੇ ਕੋਲ ਹੈ। ਇਹ ਆਪਾਂ ਝਾਤ ਮਾਰਨੀ ਆਪਣੇ ਅੰਦਰ, ਮੈਂ ਆਪਣੇ ਅੰਦਰ ਮਾਰਨੀ, ਤੁਸੀਂ ਆਪਣੇ ਅੰਦਰ ਮਾਰੋ। ਅਸੀਂ ਤੇ ਜਦੋਂ ਵੀ ਬੋਲਦੇ ਹਾਂ ਫਿੱਕਾ ਹੀ ਬੋਲਦੇ ਹਾਂ, ਜਦੋਂ ਬੋਲਣਾ ਕੂੜ ਹੀ ਬੋਲਣਾ, ਝੂਠ ਹੀ ਬੋਲਣਾ, ਜਦੋਂ ਬੋਲਣਾ ਉਦੋਂ ਨਿੰਦਿਆ ਹੀ ਕਰਨੀ ਆ, ਜਦੋਂ ਬੋਲਣਾ ਉਦੋਂ ਖੁਸ਼ਾਮਦ ਦੇ ਬੋਲ ਹੀ ਬੋਲਾਂਗੇ, ਚਾਪਲੂਸੀ ਕਰਾਂਗੇ। ਇਸ ਕਰਕੇ ਇਹ ਪ੍ਰਵਾਨ ਨਹੀਂ ਹੈ। ਇਹ ਚਾਰ ਗੁਨਾਹ ਨੇ ਜ਼ੁਬਾਨ ਦੇ, ਤੇ ਇਹ ਆਪਾਂ ਹਰ ਰੋਜ਼ ਪਤਾ ਨਹੀਂ ਕਿੰਨੇ ਵਾਰੀ ਕਰ ਰਹੇ ਆ। ਬਾਪੂ ਦੀ ਬਾਣੀ ਨੇ ਇਹਨਾਂ ਤੋਂ ਹੋੜਿਆ, ਜੇ ਜਪ ਤਪ ਕਰਨਾ, ਜੇ ਫਲੀਭੂਤ ਕਰਾਉਣਾ ਚਾਹੁੰਦਾ ਨਾ ਵੀ ਮੈਂ ਥੋੜਾ ਬਹੁਤਾ ਸਿਮਰਨ ਕਰਦਾ, ਥੋੜਾ ਬਹੁਤਾ ਭਜਨ ਬੰਦਗੀ ਕਰਦਾ, ਥੋੜੀ ਬਹੁਤੀ ਬਾਣੀ ਪੜ੍ਹਦਾ, ਇਹਨਾਂ ਚਾਰ ਔਗਣਾਂ ਤੇ ਆਪਣਾ ਕੰਟਰੋਲ ਕਰ ਲਈ, ਇਹਨੂੰ ਬਸ ਵਿੱਚ ਲਿਆਈ, ਫਿਰ ਥੋੜਾ ਬਹੁਤਾ ਫਲ ਪੈ ਸਕਦਾ। ਤੇ ਨਹੀਂ ਗੁਰਮੁਖੋ, ਇਹ ਚਾਰ ਔਗਣ ਕਰਕੇ ਆਪਾਂ ਆਪਣੇ ਜਪ ਤਪ ਨੂੰ ਜ਼ੀਰੋ ਕਰ ਦਿੰਦੇ ਆ। ਗੁਰੂ ਫਿਰ ਨਿਮਰਤਾ ਵਿੱਚ ਨਾ ਮਹਾਰਾਜ ਤੁਸੀਂ ਜੋੜਿਆਂ ਚ ਉਠੋ ਤੇ ਕਿਰਪਾ ਕਰੋ, ਤਖਤ ਤੇ ਸੁਭਾਈਮਾਨ ਹੋਵੇ ਤੇ ਸਾਨੂੰ ਦਰਸ਼ਨ ਦੀਦਾਰ ਦੇ ਕੇ ਆਪਣੀ ਰਸਨਾ ਤੋਂ ਗੁਰਮਤਿ ਦਾ ਉਪਦੇਸ਼ ਦੇ ਕੇ ਨਿਹਾਲ ਕਰੋ।
ਇਹ ਆ ਗੁਰਮੁਖੋ ਸਾਡੇ ਸਤਿਗੁਰਾਂ ਦੀ ਸਿੱਖਿਆ। ਤੇ ਹੁਣ ਇਹਨੂੰ ਸਿੱਖਣਾ ਨਾ ਸਿੱਖਣਾ, ਕਮਾਉਣਾ ਨਾ ਕਮਾਉਣਾ, ਹੰਕਾਰ ਵਿੱਚ ਰਹਿਣਾ, ਅੰਦਰੋਂ ਜੀਵਾਤਮਾ ਦੀ ਮੌਤ ਰੱਖਣੀ ਹੈ ਜਾਂ ਇਹਨੂੰ ਸੁਰਜੀਤ ਕਰਨਾ, ਇਹ ਆਪਾਂ ਆਪਣੇ ਜੀਵਨ ਨਾਲ ਤੈਅ ਕਰਨਾ ਗੁਰੂ ਕੇ ਬਚਨਾਂ ਨੂੰ ਕਮਾ ਕੇ। ਜੀਵਤ ਮੂਏ, ਅਹੰਕਾਰ ਵਿੱਚ ਰਵਾਂਗੇ, ਜੀਵਾਤਮਾ ਜਿਉਂਦੇ ਜੀ ਮਰ ਜੂ, ਖਤਮ ਹੋ ਜੂ ਅੰਦਰੋਂ। ਮੂਏ ਸੇ ਜੀਵੇ। ਤੇ ਜੇ ਗੁਰਮੁਖੋ ਗੁਰੂ ਕਾ ਬਚਨ ਕਮਾ ਲਾਂਗੇ, ਸ਼ਬਦ ਮਰੋ ਫਿਰ ਜੀਵੋ ਸਦ ਹੀ। ਸ਼ਬਦ ਵਿੱਚ ਮਰ ਜਾਂਗੇ ਤੇ ਫਿਰ ਸਦੀਵ ਕਾਲ ਦਾ ਜੀਵਨ ਹੋ ਜਾਊਗਾ। ਤਾਂ ਫਿਰ ਮਰਨ ਨਾਲ ਵੀ ਫਿਰ ਬਾਰ-ਬਾਰ ਥੋੜ੍ਹਾ ਮਰਾਂਗੇ, ਫਿਰ ਤੇ ਮਨੂਆ ਮਰ ਗਿਆ ਬਸ ਜੀ। ਤੇ ਜਿਹੜਾ ਮਨ ਮਰ ਜਾਂਦਾ ਗੁਰਮੁਖੋ, ਉਹ ਉਹਦੇ ਚਰਨਾਂ ਦੇ ਵਿੱਚ ਅਭੇਦ ਹੋ ਜਾਂਦਾ ਹੈ। ਹਰ ਹਰ ਨਾਮ ਅਵਖਦ ਮੁਖ ਪਾਇਆ, ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ। ਰਹਾਉ। ਗੁਰੂ ਚਰਨਾਂ ਵਿੱਚ ਆਵਾਂਗੇ, ਸ਼ਬਦ ਕਮਾਵਾਂਗੇ ਤੇ ਬਾਪੂ ਆਪਣੀ ਰਸਨਾ ਤੋਂ ਫਰਮਾਨ ਕਰਦਾ, ਹਰ ਹਰ ਨਾਮ ਅਵਖਦ। ਗੁਰਮੁਖੋ ਸਭ ਤੋਂ ਵੱਡੀ ਦਵਾਈ ਆ ਉਹਦਾ ਨਾਮ। ਇਸ ਦਵਾਈ ਦੇ ਨਾਲ ਜਿਹੜੇ ਤਿੰਨ ਤਰ੍ਹਾਂ ਦੇ ਤਾਪ ਸਾਡੀ ਜੀਵਾਤਮਾ ਨੂੰ ਚੜ੍ਹੇ ਪਏ ਆ, ਮਨੂਏ ਨੂੰ ਚੜ੍ਹੇ ਪਏ ਆ ਨਾ, ਆਦ ਵਿਆਦ ਉਪਾਦ ਰਸ, ਕਬਹੁ ਨਾ ਟੂਟੈ ਤਾਪ। ਜਿਹੜੇ ਤਿੰਨ ਤਾਪ ਸਾਡੀ ਜੀਵਾਤਮਾ ਨੂੰ ਚੜ੍ਹੇ ਹੋਏ ਆ, ਜਿਨ੍ਹਾਂ ਦਾ ਇਲਾਜ ਕਿਸੇ ਕੋਲ ਨਹੀਂ ਹੈ, ਇਹ ਤਿੰਨਾਂ ਨੂੰ ਸ਼ਾਂਤ ਕਰਨ ਵਾਸਤੇ ਗੁਰੂ ਕਾ ਦਿੱਤਾ ਹੋਇਆ ਸ਼ਬਦ ਆਪਣੇ ਮੁਖ, ਮੰਮੇ ਨੂੰ ਔਂਕੜ ਤੇ ਖੱਖੇ ਨੂੰ ਸਿਹਾਰੀ, ਭਾਵ ਆਪਣੇ ਮੁਖ ਵਿੱਚ ਰਸਨਾ ਦੇ ਨਾਲ ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ। ਰਹਾਉ। ਭਾਈ ਗੁਰੂ ਕਾ ਦਿੱਤਾ ਹੋਇਆ ਸ਼ਬਦ, ਦਿੱਤਾ ਹੋਇਆ ਗਿਆਨ ਆਪਣੀ ਰਸਨਾ ਤੋਂ ਸਦਾ ਦ੍ਰਿੜ ਕਰਦੇ ਰਿਹਾ ਕਰੋ, ਚੇਤੇ ਵਿੱਚ ਰੱਖਿਆ ਕਰੋ, ਜ਼ਿਹਨ ਦੇ ਵਿੱਚ ਬਿਠਾ ਕੇ ਰੱਖਿਆ ਕਰੋ, ਸੋਚ ਮੰਡਲ ਦਾ ਹਿੱਸਾ ਬਣਾਓ। ਪਰ ਆਪਣਾ ਕੰਮ ਤੇ ਇਹ ਆ ਵੀ ਆਪਾਂ ਉੱਠਣ ਲੱਗਿਆਂ ਪੱਲਾ ਝਾੜ ਦੇਣਾ ਵੀ ਲੈ ਬਾਬਾ ਆਪਣੇ ਸ਼ਬਦ ਆਪਣੇ ਕੋਲ ਰੱਖ ਤੇ ਹੁਣ ਅਸੀਂ ਚੱਲਦੇ ਆਂ। ਆਪਣਾ ਹਾਲ ਤੇ ਇਹ ਆ। ਬਚਨ ਪੁਰ ਬਚਨ ਜੋ ਪੂਰੈ ਗੁਰ ਕਹਿਓ, ਪੂਰੇ ਸਤਿਗੁਰਾਂ ਨੇ ਜੋ ਬਚਨ ਕਿਹਾ, ਮੈਂ ਛੀਕ ਗਾਠੜੀ ਬਾਦਾ, ਮੈਂ ਘੁੱਟ ਕੇ ਉਹਨੂੰ ਪੱਲੇ ਨਾਲ ਬੰਨ ਲਿਆ। ਇਹ ਕਰਨਾ ਸੀ ਅਸੀਂ, ਪਰ ਪੱਲੇ ਨਾਲ ਕਿੱਥੇ ਬੰਨਿਆ ਜੀ? ਮੇਰਾ ਜੀਵਨ ਦੇਖੋ ਤੇ ਆਪਣਾ ਜੀਵਨ ਦੇਖੋ, ਅਸੀਂ ਸਾਰੇ ਉੱਥੇ ਜੀ ਘੁੰਮੇ ਫਿਰਦੇ ਆ, ਸਾਨੂੰ ਕੋਈ ਉੱਤਮ ਜੀਵਨ ਬਣਦਾ ਹੀ ਨਹੀਂ ਸਾਡਾ। ਕਿਉਂ? ਗੁਰੂ ਕਾ ਸ਼ਬਦ ਅਸੀਂ ਪੱਲੇ ਨਾਲ ਹੀ ਨਹੀਂ ਬੰਨਦੇ। ਕਿਸੇ ਦੇ ਮੂੰਹ ਤੇ ਖੁਸ਼ ਹਾਂ, ਕਿਸੇ ਦੇ ਮੂੰਹ ਤੇ ਅਸੀਂ ਖੁਸ਼ ਹਾਂ, ਸਾਡਾ ਦੋਹਰਾ ਜੀਵਨ ਚੱਲ ਰਿਹਾ ਵਾ। ਜਿੱਥੋਂ ਪਤਾ ਵੀ ਗਾਂਹ ਤੋਂ ਸਿੰਗਾਂ ਚ ਵੱਜਦੀਆਂ, ਉੱਥੇ ਹੱਥ ਜੋੜ ਕੇ ਖੜ ਜਾਂਦੇ ਹਾਂ। ਜਿੱਥੇ ਪਤਾ ਵੀ ਇੱਥੇ ਸਾਡਾ ਜ਼ੋਰ ਚੱਲੂ, ਫਿਰ ਅਸੀਂ ਅਗਲੇ ਨੂੰ ਭੰਨਦੇ ਹਾਂ। ਹਾਂ ਬਈ ਆਹ ਹਾਲ ਸਾਡਾ। ਤੇ ਫਿਰ ਗੁਰਮੁਖੋ ਕਿੱਦਾਂ ਜੀਵਨ ਸਾਡਾ ਤਬਦੀਲ ਹੋਊਗਾ ਜਦੋਂ ਅਸੀਂ ਵਿਤਕਰਾ ਹੀ ਰੱਖੀ ਬੈਠੇ ਆ? ਫਿਰ ਨਹੀਂ ਜੀਵਨ ਤਬਦੀਲ ਹੋਣਾ। ਇਹ ਤੇ ਗੁਰਮੁਖੋ ਕਮਾਈ ਕਰਨੀ ਪੈਣੀ ਆ। ਇਹ ਤੇ ਜਹ ਜਹ ਪੇਖੋਂ ਤਹ ਹਜੂਰ, ਦੂਰ ਕਤੋਂ ਨਾ ਜਾਈ। ਰਬ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ, ਸੋ ਸੰਗੀ ਗਣੀਐ। ਵਿਨ ਸਜਾਏ ਜੋ ਬਿਨ ਨਿਮਖ ਮੈਂ, ਸੋ ਅਲਪ ਸੁਖ ਬਣੀਐ। ਜੈ ਜੈ ਪੇਖੋਂ, ਜਿੱਧਰ ਜਿੱਧਰ ਨੂੰ ਨਿਗਾਹ ਜਾਵੇ, ਤਹ ਹਜੂਰ ਹੈ। ਅਵਸਥਾ ਸਾਡੀ ਹੈ ਨਾ, ਕਿਸੇ ਨੂੰ ਕਿਸੇ ਨਿਗਾਹ ਨਾਲ ਤੱਕਣਾ, ਕਿਸੇ ਨੂੰ ਕਿਸੇ ਨਿਗਾਹ ਨਾਲ ਤੱਕਣਾ, ਵਿਤਕਰੇ ਨਾਲ ਅਸੀਂ ਭਰੇ, ਮੇਰ ਤੇਰ ਨਾਲ ਅਸੀਂ ਭਰੇ ਹੋਏ ਆ। ਆ ਮੇਰੇ ਧੜੇ ਦਾ ਵਾ, ਉਹਦੇ ਧੜੇ ਦਾ, ਸਾਡਾ ਹਾਲ ਇਹ ਆ। ਗੁਰਮੁਖੋ, ਜੇ ਤੇ ਲੈਣਾ ਅਵਖਦ ਨਾਮ, ਇਹ ਤਿੰਨੇ ਤਾਪ ਉਤਾਰਨੇ ਆ, ਫਿਰ ਤੇ ਬਾਪੂ ਕਹਿੰਦਾ ਵੀ ਗੁਰਮੁਖ ਆਪਣੇ ਕੋਲ ਨਾ ਮਨੂਆ ਰੱਖ, ਇਹਨੂੰ ਵੇਚ। ਦਾਨ ਕਰਨਾ ਨਹੀਂ ਗਿਆ, ਇਹਨੂੰ ਵੇਚ ਦੇ। ਤੇ ਵੇਚੀ ਹੋਈ ਚੀਜ਼ ਤੇ ਹੱਕ ਨਹੀਂ ਰੱਖੀਦਾ ਹੁੰਦਾ। ਵੇਚੀ ਹੋਈ ਚੀਜ਼ ਫਿਰ ਅਗਲੇ ਦੀ ਮਰਜ਼ੀ, ਉਹ ਉਹਦੇ ਨਾਲ ਕੀ ਵਰਤਾਰਾ ਕਰਦਾ, ਤੂੰ ਐਵੇਂ ਫਰਾਮਾਨ ਕਰੀ ਜਾਵੇਂ ਆ ਆਪਣੀ ਹੁੰਦੀ ਸੀ, ਇਹ ਮੇਰੀ ਚੀਜ਼ ਆ, ਇਹ ਹੁਣ ਨਹੀਂ ਤੇਰੀ, ਐਸੀ ਤੇਰੀ ਜਦੋਂ ਤੂੰ ਕੀਮਤ ਨਹੀਂ ਲਈ ਸੀ। ਤੇ ਬਾਪੂ ਕਹਿੰਦਾ ਵੇਚ ਇਹਨੂੰ, ਫਿਰ ਤੈਨੂੰ ਦਿੰਨੇ ਆ ਅਸੀਂ ਕੀ, ਆਪਣੇ ਹੀ ਰੂਪ ਦੇ ਦਾਂਗੇ, ਤੂੰ ਸਾਡਾ ਰੂਪ ਹੋ ਜਾਏਗਾ, ਲੈ ਤੂੰ ਮੰਨ ਦੇ ਮੈਨੂੰ। ਤੇ ਇਹਨੂੰ ਦਾਨ ਪੁੰਨ ਨਾ ਸਮਝੀ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆ ਜਿਹੜਾ ਜਨਮ ਜਨਮੰਤਰਾਂ ਦਾ ਤੇਰਾ ਕਾਰਜ ਅੜਿਆ ਪਿਆ ਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਲਿਆ, ਤੂੰ ਮਨੂਆ ਸਾਨੂੰ ਦੇ, ਅਸੀਂ ਤੈਨੂੰ ਆਪਣਾ ਰੂਪ ਦੇ ਦਿੰਦੇ ਆ। ਇਹ ਜਨਮ ਜਨਮੰਤਰਾਂ ਦਾ ਜਿਹੜਾ ਕਾਰਜ ਅੜਿਆ, ਲਿਆ ਇੱਕ ਖਿੰਨ ਦੇ ਵਿੱਚ ਨੂੰ ਆਪਾਂ ਸਰ ਕਰ ਦਈਏ, ਤੇਰਾ ਕਾਰਜ ਰਾਸ ਹੋ ਜਾਊਗਾ ਏ। ਸੋ ਇਸ ਕਰਕੇ ਗੁਰਮੁਖੋ ਰਹਿੰਦੀਆਂ ਵਿਚਾਰਾਂ ਆਪਾਂ ਇੱਥੋਂ ਹੀ ਆਰੰਭ ਕਰਾਂਗੇ, ਜਿੱਦਾਂ ਮੇਰੇ ਮਾਲਕ ਨੇ ਸਮਾਂ ਔਰ ਸਵਾਸ ਬਖਸ਼ੇ। ਅੱਜ ਆਪ ਜੀਆਂ ਦੇ ਚਰਨਾਂ ਵਿੱਚ ਰਹਾਉ ਦੀਆਂ ਇਹ ਦੋਨਾਂ ਪੰਕਤੀਆਂ ਨੂੰ ਸਾਂਝਾ ਕਰਦੇ ਆਂ। ਇੱਕ ਨਹੀਂ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਦੇ ਸੇਵਾਦਾਰ ਸਨ, ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਕਰ ਪ੍ਰਵਾਨ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਤਾਂ ਜੋ ਗੁਰਮੁਖੋ ਆਪਾਂ ਵੀ ਗੁਰੂ ਕੇ ਬਚਨਾਂ ਨੂੰ ਕਮਾ ਕੇ ਇਹ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਆਪਣੇ ਜੀਵਨ ਨੂੰ ਆਪਾਂ ਸਫਲਾ ਕਰ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਓ ਆਨੰਦ ਸਾਹਿਬ ਦੀ ਬਾਣੀ ਨਾਲ ਜੁੜੀਏ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ ਜੀ। ਧੰਨਵਾਦ ਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।